ਗੋਦ ਵਿੱਚ ਆਨੰਦਪੁਰੀ ਸੋਚ ਦੇ ਧਾਰਨੀ ਬਣ ਕੇ ਬੈਠੇ ਸਮੁੱਚਾ ਸੰਤ ਸਮਾਜ, ਮਹਾਨ ਸਿੱਖ ਸੰਪਰਦਾਵਾਂ ਦੇ ਮੁਖੀ ਸਾਹਿਬਾਨ, ਕੌਮ ਦੇ ਆਗੂ ਸਾਹਿਬਾਨ, ਡੈਲੀਗੇਟ ਸਾਹਿਬਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਸਤਿਕਾਰਯੋਗ ਸਿੰਘ ਸਾਹਿਬਾਨ, ਆਓ ਸਭ ਤੋਂ ਪਹਿਲਾਂ ਖਾਲਸਾਈ ਰਵਾਇਤ ਦਸਵੇਂ ਪਿਤਾ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੀਰੀ ਪੀਰੀ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਸਿੱਖ ਪੰਥ ਦੇ ਚਿੰਤਕ ਸਿਰ ਜੋੜ ਕੇ ਆਪਣੇ ਪਾਤਸ਼ਾਹ ਦੀ ਨਿੱਘੀ ਗੋਦ ਵਿੱਚ ਬੈਠ ਕੇ ਪੰਥ ਦੀ ਅਗਵਾਈ ਸੁਹਿਰਦ ਹੱਥਾਂ ਵਿੱਚ ਦੇਣ ਲਈ ਯਤਨਸ਼ੀਲ ਹੋਏ ਹਨ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਉਸ ਇਲਾਹੀ ਹੁਕਮ ਹੁਕਮ ਤੋਂ ਬਾਅਦ ਦਰਜਾ ਬਦਰਜਾ, ਦਿਨ ਬਦਿਨ ਜੋ ਪਾਤਸ਼ਾਹ ਦੇ ਹੁਕਮ ਅਨੁਸਾਰ ਪੰਥ ਦੀ ਪੁਨਰ ਸੁਰਜੀਤੀ ਲਈ ਇਹ ਲੜੀ ਆਰੰਭ ਹੋਈ ਸੀ, ਉਸ ਨੂੰ ਸੁਚਾਰੂ ਰੂਪ ਦੇ ਵਿੱਚ ਸਮੁੱਚੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਿੱਚ ਤੁਸਾਂ ਸਭਨਾਂ ਨੇ ਸਹਿਯੋਗ ਦਿੱਤਾ ਹੈ। ਸਮੁੱਚਾ ਸਿੱਖ ਪੰਥ ਉਸ ਇਲਾਹੀ ਹੁਕਮ ਹੁਕਮ ਤੋਂ ਬਾਅਦ ਦਰਜਾ ਬਦਰਜਾ, ਦਿਨ ਬਦਿਨ ਜੋ ਪਾਤਸ਼ਾਹ ਦੇ ਹੁਕਮ ਅਨੁਸਾਰ ਪੰਥ ਦੀ ਪੁਨਰ ਸੁਰਜੀਤੀ ਲਈ ਇਹ ਲੜੀ ਆਰੰਭ ਹੋਈ ਸੀ, ਉਸ ਨੂੰ ਸੁਚਾਰੂ ਰੂਪ ਦੇ ਵਿੱਚ ਸਮੁੱਚੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਿੱਚ ਤੁਸਾਂ ਸਭਨਾਂ ਨੇ ਸਹਿਯੋਗ ਦਿੱਤਾ ਹੈ। ਸਮੁੱਚਾ ਸਿੱਖ ਪੰਥ ਜਿੱਥੇ ਇਸ ਕਾਰਜ ਨੂੰ ਵਿਧੀਵਤ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਦੀ ਭੈ ਭਾਵਨੀ ਵਿੱਚ ਰਹਿ ਕੇ ਗੁਰਮਤਿ ਮਰਿਆਦਾ ਅਨੁਸਾਰ ਸਮੁੱਚੀ ਪ੍ਰਕਿਰਿਆ ਸੰਪੰਨ ਕੀਤੀ ਹੈ, ਇੱਕ ਇਤਿਹਾਸ ਸਿਰਜਿਆ, ਇੱਕ ਮਿਸਾਲ ਕਾਇਮ ਕੀਤੀ ਹੈ, ਇਸ ਦੇ ਲਈ ਸਮੁੱਚਾ ਸਿੱਖ ਜਗਤ ਵਧਾਈ ਦਾ ਪਾਤਰ ਹੈ ਔਰ ਸਮੁੱਚੀ ਭਰਤੀ ਕਮੇਟੀ ਇਸ ਕਾਰਜ ਲਈ ਸਮੂਹ ਡੈਲੀਗੇਟ ਸਾਹਿਬਾਨ ਦੇ ਕੋਟਾਨ ਕੋਟ ਸ਼ੁਕਰਾਨਾ ਵੀ ਕਰਦੀ ਹੈ। ਖਾਲਸਾ ਜੀ, ਅਜਿਹੇ ਪਲ ਕੌਮਾਂ ਲਈ ਇਤਿਹਾਸਕ ਹੋ ਨਿਬੜਦੇ ਨੇ ਜਦੋਂ ਕੌਮ ਦੇ ਚਿੰਤਕ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਿਰ ਨਾਲ ਸਿਰ ਜੋੜ ਕੇ ਕੌਮ ਦੀ ਤਰਾਸਦੀ ਦੀਆਂ ਗੱਲਾਂ ਕਰਨ, ਕੌਮ ਦੇ ਰਾਹ ਦਸੇਰੇ ਦੀਆਂ ਗੱਲਾਂ ਕਰਨ, ਆਪਣੇ ਪੁਰਖਿਆਂ ਨੂੰ ਯਾਦ ਕਰਨ ਅਤੇ ਆਪਣੇ ਇਤਿਹਾਸ ਤੋਂ ਸੇਧਾਂ ਲੈ ਕੇ ਨਵੀਂ ਪਿਰਤ ਪਾਉਣ ਦਾ ਯਤਨ ਕਰਨ।
ਜਦੋਂ ਕੌਮ ਇਤਿਹਾਸਕ ਪੱਖਾਂ ਤੋਂ ਅੱਜ ਦਾ ਜੋ ਦਿਹਾੜਾ, ਅੱਜ ਦਾ ਸਾਲ, ਇਹ ਜਿੱਥੇ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਸ ਸਾਲ ਦੌਰਾਨ ਮਨੁੱਖੀ ਹੱਕਾਂ ਦੇ ਰਖਵਾਲੇ ਜਿੱਥੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਮਹਾਨ ਗੁਰਸਿੱਖਾਂ ਦਾ ਅਸੀਂ ਤਿੰਨ ਸੌ ਸਾਲਾ ਮਨਾਉਣ ਜਾ ਰਹੇ ਹਾਂ। ਉਹ ਇਤਿਹਾਸਕ ਸਾਲ ਸਾਢੇ ਤਿੰਨ ਸੌ ਸਾਲ ਦਿਹਾੜਾ ਮਨਾਉਣ ਜਾ ਰਹੇ ਹਾਂ। ਉਹ ਇਤਿਹਾਸਕ ਸਾਲ ਜਿਹਦੇ ਵਿੱਚ ਕੌਮ ਦੇ ਅਗਵਾਈ ਕਰਨ ਵਾਲੀ ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਵੀ ਹੋ ਰਹੀ ਹੈ। ਖਾਲਸਾ ਜੀ, ਗੁਰੂ ਦੇ ਭਾਣੇ ਦੇ ਵਿੱਚ ਰਹਿ ਕੇ ਜੀਵਨ ਜਿਉਣ ਵਾਲਾ, ਨਿਰਧਨ ਤੇ ਮਜਲੂਮਾਂ ਦੀ ਰਾਖੀ ਕਰਨ ਵਾਲਾ ਤੇ ਲੋੜ ਪੈਣ ਤੇ ਕੌਮ ਲਈ ਆਪਾ ਵਾਰਨ ਵਾਲੇ ਨੂੰ ਅਕਾਲ ਦਾ ਪੁਜਾਰੀ ਕਿਹਾ ਜਾ ਸਕਦਾ ਹੈ। ਅਕਾਲ ਦਾ ਪੁਜਾਰੀ ਹੀ ਅਕਾਲੀ ਹੈ। ਅਜਿਹੇ ਲੋਕਾਂ ਦਾ ਸਮੂਹ ਅਕਾਲੀ ਦਲ ਹੈ। ਅਕਾਲੀ ਦਲ ਪੰਥ ਰੂਪ ਹੈ ਤੇ ਪੰਥ ਹੀ ਅਕਾਲੀ ਦਲ ਹੈ। ਅੱਜ ਇਹਨਾਂ ਸਿਧਾਂਤਾਂ ਨੂੰ, ਇਹਨਾਂ ਸਤਰਾਂ ਨੂੰ, ਇਹਨਾਂ ਤੇ ਜਿੱਥੇ ਦ੍ਰਿੜ ਪਹਿਰਾ ਦੇਣ ਦੀ ਲੋੜ ਹੈ, ਇਹਨਾਂ ਸਿਧਾਂਤਾਂ ਦੀ ਪੁਨਰ ਸੁਰਜੀਤੀ ਦੀ ਵੀ ਸਾਨੂੰ ਬੜੀ ਲੋੜ ਹੈ। ਅਕਾਲੀ ਦਲ ਨੇ ਹਮੇਸ਼ਾ ਪੰਥਕ ਹਿੱਤਾਂ ਲਈ ਬੇਅੰਤ ਕੁਰਬਾਨੀਆਂ ਦਿੱਤੀਆਂ। ਸਾਡਾ ਇਤਿਹਾਸ ਉਹਨਾਂ ਜੁਝਾਰੂ ਸੰਘਰਸ਼ਾਂ ਦੇ ਨਾਲ ਭਰਿਆ ਪਿਆ, ਜਿੱਥੇ ਅਕਾਲੀ ਦਲ ਨੇ ਦੇਸ਼ ਦੀ ਸੱਭਿਅਤਾ, ਦੇਸ਼ ਦੀ ਆਜ਼ਾਦੀ ਅਤੇ ਹੋਰ ਮਨੁੱਖੀ ਹੱਕਾਂ ਦੇ ਲਈ ਕੁਰਬਾਨੀਆਂ ਦੇ ਕੇ ਆਪਣੀਆਂ ਜਾਇਦਾਦਾਂ ਕੁਰਕ ਕਰਵਾਈਆਂ, ਪਾਣ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤੀਆਂ, ਫਾਂਸੀ ਦੇ ਰੱਸੇ ਵੀ ਚੁੰਮੇ ਤੇ ਖਾਲਸਾ ਜੀ ਰੇਲਾਂ ਦੇ ਹੇਠ ਘਸੀਟ ਘਸੀਟ ਕੇ ਲਤਾੜੇ ਵੀ ਗਏ, ਜੰਡਾਂ ਵਿੱਚ ਵੀ ਝੋਕੇ ਗਏ। ਇਤਨਾ ਮਹਾਨ ਇਤਿਹਾਸ ਅਕਾਲੀ ਦਲ ਦਾ। ਪਰ ਖਾਲਸਾ ਜੀ, ਭੱਠੀਆਂ ਵਿੱਚ ਝੋਕਣ ਤੋਂ ਬਾਅਦ, ਰੇਲਾਂ ਥੱਲੇ ਨਪੀੜੇ ਜਾਣ ਤੋਂ ਬਾਅਦ, ਖੂਹਾਂ ਵਿੱਚ ਸੁੱਟੇ ਜਾਣ ਤੋਂ ਬਾਅਦ ਅਕਾਲੀਆਂ ਨੇ ਆਪਣਾ ਅਕੀਦਾ ਨਹੀਂ ਛੱਡਿਆ। ਇਹ ਅਕੀਦਾ ਕਿਸੇ ਅਹੁਦੇ ਦੀ ਪ੍ਰਾਪਤੀ ਲਈ ਨਹੀਂ ਸੀ। ਇਹ ਅਕੀਦਾ ਕਿਸੇ ਹੋਰ ਰਾਜਸੀ ਸੱਤਾ ਦੀ ਪ੍ਰਾਪਤੀ ਮਾਤਰ ਨਹੀਂ ਸੀ। ਇਹ ਅਕੀਦਾ ਉਸ ਖਾਲਸਾ ਪੰਥ ਦੇ ਸਿਧਾਂਤਾਂ ਤੇ ਪਹਿਰੀ ਕਰਨ ਮਾਤਰ ਸੀ, ਜਿਸ ਦੀ ਪਹਿਰੇਦਾਰੀ ਦਾ ਸਦਕਾ ਸਮੁੱਚੀਆਂ ਵਿਸ਼ਵ ਦੀਆਂ ਸ਼ਕਤੀਆਂ ਖਾਲਸਾ ਪੰਥ ਦੇ ਪਿੱਛੇ ਲੱਗ ਤੁਰਦੀਆਂ ਨੇ। ਇਹ ਉਹਨਾਂ ਸਿਧਾਂਤਾਂ ਦੀ ਦ੍ਰਿੜਤਾ ਦੇ ਨਾਲ, ਅਕੀਦਤ ਦੇ ਨਾਲ ਪਹਿਰਾ ਦੇਣ ਦੇ ਲਈ ਉਹ ਅਕਾਲੀ ਦਲ ਤੁਰਿਆ ਸੀ।
ਸਾਡਾ ਨਿਸ਼ਾਨਾ ਖਾਲਸਾ ਜੀ ਕੇ ਬੋਲ ਬਾਲੇ ਹੈ, ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਹੇਗਾ। ਸਿੱਖ ਸਿਧਾਂਤਾਂ ਵਿੱਚ ਨਿਆਰਾਪਨ ਹੈ ਖਾਲਸਾ ਜੀ। ਸ਼੍ਰੋਮਣੀ ਅਕਾਲੀ ਦਲ ਸ੍ਰੀ ਗੁਰੂ ਨਾਨਕ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਨ ਕ੍ਰਾਂਤੀਕਾਰੀ ਸਿਧਾਂਤਾਂ ਤੇ ਆਧਾਰਿਤ ਇੱਕ ਜਮਹੂਰੀ ਇਨਕਲਾਬੀ ਜਥੇਬੰਦੀ ਹੈ, ਜਿਹੜੀ ਸਿੱਖ ਹੱਕਾਂ ਦੀ ਤੇ ਪੰਥਕ ਹਿੱਤਾਂ ਦੀ ਤਰਜਮਾਨੀ ਕਰਦੀ ਹੈ। ਸਿਧਾਂਤਕ ਨਿਆਰੇਪਨ ਦੇ ਵਿੱਚ ਜਿੱਥੇ ਪਹਿਲੇ ਪਾਤਸ਼ਾਹ ਨੇ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਿਧਾਂਤ ਦਿੱਤਾ, ਉੱਥੇ ਲੋੜ ਪੈਣ ਤੇ ਬਾਬੇ ਨਾਨਕ ਨੇ ਮੌਕੇ ਦੇ ਹੁਕਮਰਾਨ ਬਾਬਰ ਦੀ ਅੱਖ ਵਿੱਚ ਅੱਖ ਪਾ ਕੇ ਉਹਨੂੰ ਜ਼ਾਬਰ ਵੀ ਕਹਿ ਦਿੱਤਾ। ਜੇ ਪੰਜਵੇਂ ਜਾਮੇ ਵਿੱਚ ਦੇਖੀਏ, ਪੰਜਵੇਂ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਜਿੱਥੇ ਸ਼ਹੀਦਾਂ ਦੇ ਸਰਤਾਜ ਅਖਵਾਏ, ਉੱਥੇ ਛੇਵੇਂ ਜਾਮੇ ਦੇ ਵਿੱਚ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰ ਸੰਤ ਸਿਪਾਹੀ ਵੀ ਬਣ ਕੇ ਨਜ਼ਰ ਆਏ। ਇੱਥੇ ਹੀ ਬਸ ਨਹੀਂ, ਨੌਵੇਂ ਜਾਮੇ ਵਿੱਚ ਮਨੁੱਖੀ ਅਧਿਕਾਰਾਂ ਦੇ ਰਾਖੇ ਬਣ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੇਸ਼ ਨੂੰ ਸਦੀਆਂ ਦੀ ਗੁਲਾਮੀ ਤੋਂ ਆਜ਼ਾਦ ਕਰਵਾਇਆ ਤੇ ਪੰਥ ਵਸੇ ਮੈਂ ਉਜੜਾਂ ਦਾ ਸਿਧਾਂਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਤਲਵਾਰ ਦੀ ਧਾਰ ਵਿੱਚੋਂ ਖਾਲਸਾ ਪ੍ਰਗਟ ਕਰਕੇ ਪੈਦਾ ਕੀਤਾ। ਸਾਡੇ ਰੋਲ ਮਾਡਲ ਜਿੱਥੇ ਬਾਬਾ ਦੀਪ ਸਿੰਘ ਜੀ ਸਾਹਿਬ ਹਨ, ਜਿਹੜੇ ਸੀਸ ਤਲੀ ਤੇ ਧਰ ਕੇ ਸਿਧਾਂਤਾਂ ਲਈ ਜਿਨ੍ਹਾਂ ਨੇ ਆਪਣਾ ਖੂਨ ਡੋਲਿਆ, ਜਿੱਥੇ ਬਾਬਾ ਦੀਪ ਸਿੰਘ ਜੀ ਸਾਡੇ ਰੋਲ ਮਾਡਲ ਹਨ, ਉੱਥੇ ਸਾਡੇ ਆਦਰਸ਼ ਭਾਈ ਕਨ੍ਹਈਆ ਜੀ ਵੀ ਹਨ। ਅੱਜ ਸਾਨੂੰ ਇਹਨਾਂ ਸਿਧਾਂਤਾਂ, ਇਹਨਾਂ ਆਦਰਸ਼ਾਂ ਦੀ ਵੀ ਲੋੜ ਹੈ, ਇਹਨਾਂ ਆਦਰਸ਼ਾਂ, ਇਹਨਾਂ ਸਿਧਾਂਤਾਂ ਦੀ ਵੀ ਪੁਨਰ ਸੁਰਜੀਤੀ ਦੀ ਲੋੜ ਹੈ। ਖਾਲਸਾ ਜੀ, ਅੱਜ ਸਿੱਖ ਕੌਮ ਬੜੇ ਸੰਕਟ ਵਿੱਚੋਂ ਲੰਘ ਰਹੀ ਹੈ, ਅਤੀ ਨਾਜ਼ੁਕ ਮੋੜ ਤੋਂ ਗੁਜ਼ਰ ਰਹੀ ਹੈ। ਇੱਥੋਂ ਤੱਕ ਕਿ ਸਿੱਖਾਂ ਦੀ ਹੋਂਦ ਹਸਤੀ, ਸਿੱਖਾਂ ਦੀ ਆਜ਼ਾਦ ਹਸਤੀ ਤੋਂ ਹੀ ਮੁਨਕਰ ਹੋਇਆ ਜਾ ਰਿਹਾ ਹੈ। ਜੋ ਕੰਮ ਸ਼ਾਇਦ ਮੁਗਲ ਸਰਕਾਰ ਦੀ ਤਲਵਾਰ ਨਾ ਕਰ ਸਕੀ, ਅੱਜ media ਦੇ ਰਾਹੀਂ, ਕਲਮ ਦੇ ਰਾਹੀਂ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ। ਖਾਲਸਾ ਜੀ, ਅੱਜ ਰੌਲਾ ਕੋਈ ਅਹੁਦਿਆਂ ਦਾ ਨਹੀਂ ਹੈ, ਰੌਲਾ ਕੋਈ ਸੱਤਾ ਪ੍ਰਾਪਤੀ ਦਾ ਨਹੀਂ ਹੈ। ਅੱਜ ਗੱਲ ਹੈ ਸਿੱਖਾਂ ਦੀ ਗਵਾਚ ਚੁੱਕੀ ਹੋਂਦ ਹਸਤੀ ਨੂੰ ਬਰਕਰਾਰ ਕਰਨ ਦੀ। ਸਿੱਖਾਂ ਦੇ ਵਿੱਚੋਂ ਜੋ ਆਪਣੀ ਲੀਡਰਸ਼ਿਪ ਪ੍ਰਤੀ ਭਰੋਸੇਯੋਗਤਾ ਗਵਾਚ ਗਈ, ਲਗਭਗ ਅਲੋਪ ਹੋ ਚੁੱਕੀ ਸੀ, ਅੱਜ ਉਸ ਦੀ ਪੁਨਰ ਸੁਰਜੀਤੀ ਦੀ ਵੀ ਵੱਡੇ ਪੱਧਰ ਤੇ ਲੋੜ ਹੈ। ਇੱਥੇ ਹੀ ਬਸ ਨਹੀਂ, ਬਿਨਾਂ ਸ਼ੱਕ ਕਿ ਭਾਰਤ ਦੇਸ਼ ਵਿੱਚ ਰਹਿਣ ਵਾਲੇ ਹਰੇਕ ਸਿੱਖ ਦੀ ਕੌਮੀਅਤ ਵੀ ਉਸੇ ਤਰ੍ਹਾਂ ਹੀ ਭਾਰਤੀ ਹੈ ਜਿਵੇਂ ਇੱਥੋਂ ਦੇ ਹਿੰਦੂਆਂ, ਈਸਾਈਆਂ, ਮੁਸਲਮਾਨਾਂ ਤੇ ਹੋਰ ਧਰਮਾਂ ਦੀ ਹੈ, ਕਿਉਂਕਿ ਭਾਰਤ ਇੱਕ ਸੈਕੂਲਰ ਸਟੇਟ ਹੈ ਤੇ ਗਲੋਬਲ ਲੈਵਲ ਤੇ ਭਾਰਤ ਦੀ ਅਨੇਕਤਾ ਇੱਕ ਅਨੇਕਤਾ ਇਹਦਾ ਵਿਲੱਖਣ ਰੂਪ ਹੈ। ਇਸੇ ਵਿੱਚ ਹੀ ਇਹਦੀ ਬੜੀ ਸ਼ੋਭਾ ਹੈ। ਪਰੰਤੂ ਇਹ ਬੜਾ ਸਪਸ਼ਟ ਹੈ ਕਿ ਭਾਰਤ ਵਿੱਚ ਵਸਣ ਵਾਲੀਆਂ ਹੋਰਨਾਂ ਕੌਮਾਂ ਵਾਂਗ ਸਿੱਖ ਵੀ ਇੱਕ ਵਿਲੱਖਣ ਸਰੂਪ, ਸੁਤੰਤਰ ਸੱਭਿਆਚਾਰ ਅਤੇ ਸਮੁੱਚੀ ਮਾਨਵਤਾ ਲਈ ਮਾਰਗਦਰਸ਼ਕ ਨਿਵੇਕਲੇ ਸਿਧਾਂਤ ਅਤੇ ਪਰੰਪਰਾਵਾਂ ਦਾ ਸੁਮੇਲ ਰੱਖਣ ਦੀ ਇੱਕ ਜਾਗਦੀ ਜ਼ਮੀਨ ਕਿ ਤੁਸੀਂ ਸਿਧਾਂਤਕ ਪੈ ਤੇਰਾ ਤੇਰਾ ਦੀ ਬਜਾਏ ਮੇਰਾ ਮੇਰਾ ਤੋਲਣਾ ਸ਼ੁਰੂ ਕਰ ਦਿੱਤਾ, ਸਾਡਾ ਘਾਣ ਹੋ ਗਿਆ, ਅਸੀਂ ਲਗਭਗ ਅਲੋਪ ਹੋ ਗਏ। ਸਾਨੂੰ ਇਹਨਾਂ ਗੱਲਾਂ ਨੂੰ ਸੁਚੇਤ ਹੋ ਕੇ ਸੁਚੇਤ ਹੋ ਕੇ ਦ੍ਰਿੜ ਕਰਕੇ ਇਹਨਾਂ ਉੱਤੇ ਪਹਿਰਾ ਦੇਰਾ ਕਰਨ ਦੀ ਵੀ ਲੋੜ ਹੈ। ਸਾਡੀ ਦੌੜ ਸੱਤਾ ਨਹੀਂ ਹੈ, ਸਾਡੀ ਦੌੜ ਰਾਜਨੀਤਿਕ ਅਹੁਦਿਆਂ ਦੀ ਨਹੀਂ ਹੈ। ਸਾਡੇ ਧਾਰਮਿਕ ਕੇਂਦਰ, ਸਾਡੇ ਗੁਰਧਾਮ ਸਾਡੀ ਸ਼ਕਤੀ ਦਾ ਕੇਂਦਰ ਹਨ। ਹਰੇਕ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਿਹਾ ਹੈ ਤੇ ਲੋੜ ਪੈਣ ਤੇ ਸਾਧ ਸੰਗਤ ਜੀ, ਜਦੋਂ ਲੋੜ ਪਈ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਟੈਂਕਾਂ ਤੇ ਤੋਪੀਆਂ ਤੋਪਾਂ ਦੇ ਅੱਗੇ ਆਪਣੀਆਂ ਛਾਤੀਆਂ ਡਾਹ ਕੇ ਆਪਣਾ ਖੂਨ ਵੀ ਡੋਲ੍ਹਿਆ। ਸੋ ਮੈਂ ਉਸ ਮਹਾਨ ਵਿਰਾਸਤ ਦੀ ਜੋ ਬੇਟੀ ਧੀ ਹੋਣ ਦੇ ਨਾਤੇ, ਕਿਉਂਕਿ ਬਹੁਤ ਸਾਰੀਆਂ ਪੰਥਕ ਭਾਵਨਾਵਾਂ, ਬਹੁਤ ਸਾਰੇ ਤੁਹਾਡੇ ਸੁਹਿਰਦ ਸਿੱਖ ਦੇਸ਼ ਵਿਦੇਸ਼ ਵਿੱਚ ਵਸਦੇ ਪੰਥ ਦਰਦੀਆਂ ਵੱਲੋਂ ਪ੍ਰਧਾਨਗੀ ਲਈ ਜਾਂ ਹੋਰ ਅਹੁਦੇਦਾਰਾਂ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਸੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਮੇਰੇ ਸਾਥੀ, ਮੇਰੇ ਸਹਿਯੋਗੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਹੋਈ ਭਰਤੀ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਮੈਨੂੰ ਦਿਨ ਰਾਤ ਇਸ ਅਹੁਦੇ ਲਈ ਸਨਮਾਨਿਤ ਸਮਝਦੇ ਰਹੇ ਔਰ ਮੈਨੂੰ ਇਹ ਦ੍ਰਿੜ ਕਰਵਾਉਂਦੇ ਰਹੇ ਕਿ ਸਾਨੂੰ ਅਜਿਹੀ ਪੰਥਕ ਸ਼ਖਸੀਅਤ ਦੀ ਲੋੜ ਹੈ ਜਿਸ ਜਿਹੜੀ ਇਸ ਲਕੀਰ ਨੂੰ ਲੰਬਾ ਖਿੱਚ ਕੇ ਲੈ ਜਾਵੇ। ਪਰ ਸਾਧ ਸੰਗਤ ਜੀ, ਮੈਂ ਉਸ ਵਿਰਾਸਤ ਦੀ ਮਾਲਕ ਹਾਂ ਜਿੱਥੇ ਮੇਰੇ ਦਾਦਾ ਜੀ ਨੇ ਆ ਆਉਣ ਵਾਲੀ ਪਹਿਲੀ ਭਾਦਰੋਂ ਨੂੰ ਉਹਨਾਂ ਦਾ ਸੱਚਖੰਡ ਗਮਨ ਦਿਵਸ ਆਉਣਾ ਹੈ। ਮਹਾਨ ਮਹਾਂਪੁਰਸ਼ਾਂ ਨੇ ਕੌਮ ਨੂੰ ਇੱਕ ਨਾਅਰਾ ਦਿੱਤਾ ਸੀ, ਸਿਰ ਜਾਵੇ ਤਾਂ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਦਿਨੀ ਉਹ ਦਿਹਾੜਾ ਲੰਘ ਕੇ ਗਿਆ, ਮਹਾਂਪੁਰਸ਼ਾਂ ਦਾ ਐਕਸੀਡੈਂਟ ਹੋ ਗਿਆ। ਡਾਕਟਰਾਂ ਨੇ ਕਿਹਾ ਕਿ ਮਹਾਂਪੁਰਸ਼ਾ ਤੁਹਾਡੀ ਜਾਨ ਬਚਾਈ ਜਾ ਸਕਦੀ ਹੈ, ਪਰ ਤੁਹਾਡੀ ਛਾਤੀ ਦਾ ਆਪਰੇਸ਼ਨ ਕਰਨ ਲਈ ਉੱਤੋਂ ਰੋਮ ਸਾਫ਼ ਕਰਨੇ ਪੈਣਗੇ। ਮਹਾਂਪੁਰਸ਼ਾਂ ਨੇ ਕਿਹਾ, ਮੈਂ ਗੁਰੂ ਦੀ ਹਾਜ਼ਰੀ ਵਿੱਚ ਰੋਜ਼ ਕੌਮ ਦੇ ਨਾਲ ਵਾਅਦਾ ਕੀਤਾ, ਸਿਰ ਜਾਵੇ ਤਾਂ ਜਾਵੇ, ਅੱਜ ਚੰਦ ਹਫ਼ਤਿਆਂ ਦੀ, ਚੰਦ ਸਾਲਾਂ ਦੀ ਜ਼ਿੰਦਗੀ ਕਰਕੇ ਮੈਂ ਗੁਰੂ ਦੀ ਸੁੱਖੀ ਤੋਂ ਮੁਨਕਰ ਹੋ ਜਾਵਾਂ, ਅਜਿਹਾ ਮੇਰੇ ਅਕੀਦੇ ਵਿੱਚ ਨਹੀਂ ਹੈ। ਵਾਰੀ ਆਈ ਵਾਰੀ ਆਈ ਮੇਰੇ ਸਤਿਕਾਰਯੋਗ ਪਿਤਾ ਜੀ ਦੀ, ਮਹਾਂਪੁਰਸ਼ ਸੱਚਖੰਡ ਗਮਨ ਕਰ ਗਏ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੂੰ ਦਮਦਮੀ ਟਕਸਾਲ ਦਾ ਮੁਖੀ ਤੁਹਾਡੇ ਵਰਗੇ ਸਿੱਖ ਸੰਗਤਾਂ ਨੇ ਸੁਹਿਰਦ ਸਿਰ ਜੋੜ ਕੇ ਫੈਸਲਾ ਕੀਤਾ। ਉਸ ਸਮੇਂ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਮੇਰੇ ਪਿਤਾ ਦੀ ਬਾਂਹ ਫੜ ਕੇ ਕਿਹਾ ਸੀ, ਭਾਈ ਅਮਰੀਕ ਸਿੰਘ ਜੀ, ਤੁਹਾਡੀ ਸਾਨੂੰ ਲੋੜ ਹੈ, ਜੇ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਤਾਂ ਇਹ ਸੇਵਾ ਸੰਭਾਲ ਹੋ ਸਕਦੀ ਹੈ। ਵਾਅਦਾ ਕੀਤਾ ਸੀ ਉਹਨਾਂ ਨੇ ਦਿਨ ਰਾਤ ਨਿਭਣ ਦਾ, ਔਰ ਇਹ ਰਿਕਾਰਡਿੰਗ ਹੈ ਉਹਨਾਂ ਦੀ। ਪਹਿਲੇ ਲੈਕਚਰ ਦੇ ਵਿੱਚ ਕਿਹਾ, ਸੰਤ ਜੀ, ਜੇ ਲੋੜ ਪਈ ਤਾਂ ਪੰਥ ਦੇ ਇਸ ਜਗਦੇ ਹੋਏ ਦੀਵੇ ਨੂੰ ਜਗਾ- ਜਗਦਾ ਰੱਖਣ ਲਈ ਆਪਣਾ ਤੇਲ ਦੀ ਥਾਂ ਤੇ ਖੂਨ ਵੀ ਪਾ ਕੇ ਇਸ ਨੂੰ ਜਗਦਾ ਰੱਖਾਂਗਾ।